ਉਹ ਭਾਈ ਅੰਮ੍ਰਿਤਪਾਲ ਦਾ ਗੁਨਾਹ ਕੀ ਹੈਗਾ, ਕਿਸ ਜ਼ੁਲਮ 'ਚ ਉਹਨੂੰ ਅੰਦਰ ਰੱਖਿਆ ਤੁਸੀਂ? ਇੱਕ ਸਾਲ ਹੋ ਗਿਆ NSA ਲਾ ਕੇ ਸਾਰਾ ਪਰਿਵਾਰ, ਇਹ ਸਰਕਾਰ ਇੱਕ ਕਸਾਈ ਬਣ ਗਈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ।
ਪ੍ਰਧਾਨ ਲਖਵੀਰ ਸਿੰਘ ਜੀ, ਕਿਸ ਤਰ੍ਹਾਂ ਗੱਲ ਸੁਣੀ ਹੈਗੀ, ਤੁਹਾਡੀ ਨਿਊਜ਼ ਆਈ ਸੀਗੀ ਸੋਸ਼ਲ ਮੀਡੀਆ ਤੇ, ਗੱਲਬਾਤ ਸੁਣੀ ਹੈਗੀ ਹੈ ਵੀ ਤੁਹਾਨੂੰ ਘਰ ਦੇ ਵਿੱਚ ਬੰਦੀ ਬਣਾ ਕੇ ਰੱਖਿਆ ਪੁਲਿਸ ਨੇ।
ਹਾਂ, ਘਰ ਦੇ ਵਿੱਚ ਅਰੈਸਟ ਕੀਤਾ ਕੱਲ੍ਹ ਦਾ, ਕੱਲ੍ਹ ਦਾ ਅਰੈਸਟ ਕੀਤਾ ਘਰ ਦੇ ਵਿੱਚ ਰਾਤ ਦਾ।
ਕੱਲ੍ਹ ਦਾ ਕਿੰਨੇ ਵਜੇ ਦਾ ਭਾਜੀ?
ਰਾਤ ਤਕਰੀਬਨ 6 ਕੁ ਵਜੇ, 6:30 ਵਜੇ ਪ੍ਰਸ਼ਾਸਨ ਆ ਗਿਆ ਸੀ ਘਰੇ।
ਅੱਛਾ ਜੀ।
ਤੇ ਮੈਂ ਤਾਂ ਉੱਥੇ ਗਿਆ ਸੀ ਆਪਣੇ ਟਾਂਡੇ ਸੈਣੀ ਸਾਹਿਬ ਦੇ ਭੋਗ ਤੇ।
ਹਾਂਜੀ ਹਾਂਜੀ।
ਤੇ ਕੱਲ੍ਹ ਮੈਨੂੰ ਹੋਰ ਮਸਲੇ ਜਾਣਾ ਸੀ ਤੇ ਮੈਂ ਕੱਲ੍ਹ ਦੇ ਕਹਿ ਰਿਹਾ ਵੀ ਮੈਂ ਉੱਥੇ ਨਹੀਂ ਜਾਣਾ, ਮੈਨੂੰ ਹੋਰ ਮਜਬੂਰੀ, ਮੈਂ ਕਿਸੇ ਕੰਮ ਤੇ ਮੈਂ ਟਾਈਮ ਦਿੱਤਾ ਹੈ, ਪਰ ਇਹ ਇਹਨਾਂ ਨਹੀਂ ਗੱਲ ਮੰਨੀ। ਰਾਤ ਇਹ ਘਰੇ ਆ ਗਏ ਨਾਨਕੇ ਤੇ ਸਾਰਾ ਆਪਦਾ ਪ੍ਰਸ਼ਾਸਨ ਪਾਤਾ, SHO ਆ ਗਏ, ਦੋ ਥਾਣੇਦਾਰ ਨਾਲ ਦੋ ਆ ਗਏ, ਤੇ ਕੱਲ੍ਹ ਤਾਂ ਘਰ ਦੇ ਵਿੱਚ ਹੀ ਬੈਠੇ ਆ ਇੱਥੇ ਜੀ।
ਜੀ। ਜੀ। ਇਹ ਤੁਹਾਨੂੰ ਮਤਲਬ ਕਿ ਇੱਥੇ ਇਸ ਕਰਕੇ ਬੰਦ ਕੀਤਾ ਵੀ ਤੁਸੀਂ ਅੰਮ੍ਰਿਤਸਰ ਧਰਨੇ ਤੇ ਪਹੁੰਚਣਾ ਸੀਗਾ।
ਆ ਬਿਲਕੁਲ ਧਰਨੇ ਜਾਣਾ, ਉੱਥੇ ਜਾਣਾ ਸੀ, ਭਾਈ ਅੰਮ੍ਰਿਤਪਾਲ ਦੇ ਕੌਮ ਦਾ ਕਾਲ ਆਈ ਸੀ, ਪਹੁੰਚਣਾ ਸੀਗਾ।
ਹੂੰ ਹੂੰ।
ਫਿਰ ਅਸੀਂ ਇਹ ਤੁਹਾਡੇ ਚੈਨਲ ਦੇ ਦੱਸਣਾ ਚਾਹੁੰਦੇ ਸਰਕਾਰ ਨੂੰ, ਜਿੰਨੇ ਮਰਜ਼ੀ ਸਾਨੂੰ ਬੰਦ ਕਰ ਲਓ, ਜੋ ਮਰਜ਼ੀ ਕਰ ਲਓ, ਫਿਰ ਜਿਹੜੀ ਕੌਮ ਹੈ ਸਾਡੀ ਸਿੱਖ ਕੌਮ ਹੈ, ਸਾਡੇ ਵੱਡੇ ਸਾਡੇ ਕੋਲੇ ਜਗਤਾਰ ਸਿੰਘ ਹਵਾਰੇ ਵਰਗੇ ਸੁਰਗਾਂ ਜੇਲ੍ਹਾਂ ਚੋਂ ਨਹੀਂ ਤੁਸੀਂ ਡੱਕ ਸਕਦੇ, ਸਾਨੂੰ ਘਰਾਂ 'ਚ ਕਿਉਂ ਡੱਕ ਲਓਗੇ?
ਜੀ। ਹੂੰ ਹੂੰ ਹੂੰ।
ਤਾਂ ਉਹ ਭਾਈ ਅੰਮ੍ਰਿਤਪਾਲ ਦਾ ਗੁਨਾਹ ਕੀ ਹੈਗਾ, ਕਿਸ ਜ਼ੁਲਮ 'ਚ ਉਹਨੂੰ ਅੰਦਰ ਰੱਖਿਆ ਤੁਸੀਂ?
ਹੂੰ।
ਇੱਕ ਸਾਲ ਹੋ ਗਿਆ NSA ਲਾ ਕੇ ਸਾਰਾ ਪਰਿਵਾਰ, ਇਹ ਸਰਕਾਰ ਇੱਕ ਕਸਾਈ ਬਣ ਗਈ। ਮਾਵਾਂ ਉਹਨਾਂ ਦੀਆਂ ਉੱਥੇ ਭੁੱਖ ਹੜਤਾਲ ਤੇ ਬੈਠੀਆਂ ਨੇ, ਭੈਣਾਂ ਉਹਨਾਂ ਦੀਆਂ ਭੁੱਖ ਹੜਤਾਲ ਤੇ ਬੈਠੀਆਂ ਨੇ, ਸਾਰਾ ਪਰਿਵਾਰ ਉਹਨਾਂ ਦਾ ਭੁੱਖ ਹੜਤਾਲ ਤੇ ਬੈਠਾ ਹੋਇਆ ਹੈ।
ਹਾਂਜੀ। ਜੀ।
ਉਹ ਬੱਚੇ ਉਹਨਾਂ ਦੇ ਖੂਨ ਦੀਆਂ ਉਲਟੀਆਂ ਲੱਗੀਆਂ ਹੋਈਆਂ ਸਿੰਘਾਂ ਨੂੰ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਤੇ ਸਿੰਘਾਂ ਨੂੰ ਤੰਬਾਕੂ ਖਾਣ ਤੋਂ ਮਜਬੂਰ ਕੀਤਾ ਜਾ ਰਿਹਾ ਹੈ।
ਹੂੰ।
ਉਹਨਾਂ ਦੇ ਵਿੱਚ ਇੱਥੋਂ ਪੰਜਾਬ ਦੀ ਸਰਕਾਰ ਦੇ ਜਾ ਕੇ ਉੱਥੇ ਜੇਲ੍ਹਾਂ ਦੇ ਵਿੱਚ ਖੁਫੀਆ ਕੈਮਰੇ ਲਵਾ ਰਹੇ ਨੇ।
ਜੀ।
ਇਹ ਬਿਲਕੁਲ ਸਾਡੇ ਨਾਲ ਧੱਕਾ ਹੈ, ਸਿੱਖ ਕੌਮ ਨਾਲ ਧੱਕਾ ਕਰ ਰਹੀ ਹੈ। ਤੇ ਪੰਜਾਬ ਅੱਗੇ ਅਕਾਲੀ ਸਰਕਾਰ ਨੂੰ ਵੀ ਕਰਕੇ ਵੇਖ ਲਿਆ, ਕਾਂਗਰਸ ਨੂੰ ਵੀ ਕਰਕੇ ਵੇਖ ਲਿਆ ਹੈ, ਹੁਣ ਭਗਵੰਤ ਮਾਨ ਵੀ ਕਰਕੇ ਵੇਖ ਲਿਆ।
ਜੀ।
ਐਸੀ ਕੌਮ ਨੇ ਇਸੇ ਤਰ੍ਹਾਂ ਚੜ੍ਹਦੀ ਕਲਾ ਰਹਿਣਾ ਹੈ, ਪਰ ਇਹ ਸਰਕਾਰਾਂ ਨਹੀਂ ਲੱਭਣੀਆਂ ਬਾਅਦ 'ਚ।
ਜੀ।
ਜਿਹੜੀਆਂ ਸਰਕਾਰਾਂ ਧੱਕਾ ਕਰਦੀਆਂ ਉਹ ਲੱਭਣੀਆਂ ਨਹੀਂ ਬਾਅਦ 'ਚ ਵੀ ਕਿੱਧਰ ਚਲੀਆਂ ਗਈਆਂ, ਉਹਨਾਂ ਨੇ ਹਵਾ ਨਹੀਂ ਵੇਖਣੀ। ਤੇ ਖਾਲਸੇ ਪੰਥ ਨੇ ਇਸੇ ਤਰ੍ਹਾਂ ਹੀ ਕੌਮ ਤੇ ਰਾਜ ਕਰਨਾ ਹੈ। ਤੇ ਇਹ ਗੱਲ ਦੱਸ ਦੇਣੀ ਚਾਹੁੰਦੇ ਸਰਕਾਰ ਨੂੰ ਸਪਸ਼ਟ ਲਫ਼ਜ਼ਾਂ 'ਚ
ਜੀ।
ਵੀ ਜਿਨ੍ਹਾਂ ਨੇ ਕੌਮ ਨਾਲ ਦਗਾ ਕੀਤੀ, ਤੂੰ ਵਾਅਦਾ ਕੀਤਾ ਸੀ ਕੌਮ ਨਾਲ, ਕੇਜਰੀਵਾਲ ਨੇ ਵੀ ਕੀਤਾ ਸੀ, ਇੱਕ ਮੌਕਾ ਦੇ ਦਿਓ ਸਾਨੂੰ ਵੀ ਅਸੀਂ ਸਾਰੇ ਸਿੱਖ ਕੌਮ ਦੇ ਮਸਲੇ ਹੱਲ ਕਰਾਂਗੇ।
ਜੀ।
ਫਿਰ ਹੱਲ ਤਾਂ ਕੀ ਕਰਨੇ ਸੀ, ਸਾਡੇ ਨੌਜਵਾਨ ਦੂਜੇ ਵੀ ਜੇਲ੍ਹਾਂ ਚੁੱਕ ਚੁੱਕ ਕੇ ਬੰਦ ਕਰ ਰਹੇ ਨੇ ਬਿਨਾਂ ਬੇਕਸੂਰ ਸਿੰਘਾਂ ਨੂੰ, ਜਿਹੜੇ ਨਸ਼ੇ ਦਾ ਪ੍ਰਚਾਰ ਕਰਦੇ ਸੀ, ਨਸ਼ਾ ਰੋਕਣ ਦੀ ਗੱਲ ਕਰਦੇ ਸੀ, ਨੌਜਵਾਨਾਂ ਨੂੰ ਅੰਮ੍ਰਿਤ ਨਾਲ ਜੋੜਦੇ ਸੀ।
ਬਿਲਕੁਲ ਜੀ। ਹੂੰ।
ਤੁਸੀਂ ਤਾਂ ਉਹਨਾਂ ਦਾ ਸਾਥ ਦੇਣਾ ਚਾਹੀਦਾ ਨੌਜਵਾਨਾਂ, ਤੁਹਾਨੂੰ ਤਾਂ ਸਾਥ ਦੇਣਾ ਚਾਹੀਦਾ, ਚੰਗਾ ਕੰਮ ਕਰ ਰਹੇ ਤੁਸੀਂ, ਹੋਰ ਤੁਸੀਂ ਸਾਡਾ ਸਾਥ ਲਓ ਤੇ ਤੁਸੀਂ ਲੋਕ ਪੰਜਾਬ ਨੂੰ ਨਸ਼ਾ ਮੁਕਤ ਕਰਾਓ। ਤੁਸੀਂ ਬਿਨਾਂ ਗੱਲ ਤੋਂ, ਬਿਨਾਂ ਕਿਸੇ ਗੱਲ ਤੋਂ ਚੁੱਕ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰਤਾ, ਉਹ ਵੀ ਪੰਜਾਬ ਦੇ ਬਾਹਰ ਦੀਆਂ ਜੇਲ੍ਹਾਂ 'ਚ ਭੇਜਿਆ ਹੈ।
ਤੇ ਸਾਨੂੰ ਰੋਕਾਂ ਲਾਉਣ ਤੋਂ ਬਾਵਜੂਦ ਵੀ ਕੌਮ ਸਾਨੂੰ 2 ਨੂੰ ਰੱਖ ਲਿਆ, 10 ਨੂੰ ਰੱਖ ਲਿਆ ਤੇ 20 ਨੂੰ ਰੱਖ ਲਿਆ, ਕੌਮ ਉੱਥੇ ਫਿਰ ਪਹੁੰਚ ਗਈ, ਹਜ਼ਾਰਾਂ ਲੱਖਾਂ ਦਾ ਇਕੱਠ ਉੱਥੇ ਫਿਰ ਹੋ ਗਿਆ ਹੈ।
ਜੀ। ਜੀ।
ਕਿੰਨਾ ਚਿਰ ਸਾਨੂੰ ਬੰਦ ਕਰਨਗੇ ਜੇਲ੍ਹਾਂ 'ਚ? ਅਸੀਂ ਨਾ ਦੱਬਣਾ ਹੈ ਤੇ ਨਾ ਸਾਨੂੰ ਡਰ ਹੈ ਕਿਸੇ ਦਾ, ਨਾ ਅਸੀਂ ਡਰਨਾ ਹੈ। ਅਸੀਂ ਕਿਹੜੇ ਕੋਈ ਗਲਤ ਕੰਮ ਕਰਦੇ ਨਹੀਂ, ਆਪਣੀ ਕਿਰਤ ਕਰਕੇ ਆਪਦੇ ਘਰਾਂ 'ਚ ਗੁਜ਼ਾਰਾ ਕਰਦੇ ਹਾਂ ਤੇ ਕੌਮ ਦੀ ਸੇਵਾ ਕਰਦੇ ਹੈਗੇ ਹਾਂ। ਇਹ ਗੱਲ।
ਪ੍ਰਧਾਨ ਸਾਹਿਬ ਜੀ, ਜਿਹੜੇ ਆਪਣੇ ਪੰਥਕ ਪਾਰਟੀ ਦੇ ਲੀਡਰ ਸੀਗੇ, ਸ਼੍ਰੋਮਣੀ ਅਕਾਲੀ ਦਲ ਦੇ ਕਈ ਲੀਡਰ ਹੈਗੇ ਸੀਗੇ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਪ੍ਰਚਾਰ ਕਰਦੇ ਸੀ, ਅੰਮ੍ਰਿਤ ਛਕਾ ਰਹੇ ਸੀਗੇ, ਤੇ ਇਹ ਕਹਿੰਦੇ ਸੀ ਵੀ ਮੌਜੂਦਾ ਸਰਕਾਰ ਨੂੰ ਇਹ ਗੱਲ ਕਹਿੰਦੇ ਸੀ ਵੀ ਸਾਨੂੰ ਇੱਕ ਘੰਟਾ ਦਿਓ, ਅਸੀਂ ਚੁੱਕ ਕੇ ਇਹਨੂੰ ਅੰਦਰ ਕਰਦੇ ਹਾਂ।
ਹੂੰ ਹੂੰ ਹੂੰ
ਕੀ ਕਹਿੰਦੇ ਹੋ?
ਵੇਖੋ, ਉਸ ਟਾਈਮ ਤੱਕ ਹਰਸਿਮਰਤ ਕੌਰ ਬਾਦਲ ਕਹਿੰਦਾ ਕਿ ਉਹਨੇ ਪਾਰਲੀਮੈਂਟ ਦੇ ਵਿੱਚ ਜਾ ਕੇ ਬੋਲੀ ਵੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਰਲੀ ਹੋਈ ਹੈ, ਕਿਹੜਾ ਅੰਮ੍ਰਿਤਪਾਲ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ ਹੈ, ਇਹ ਪੰਜਾਬ ਦੇ ਨੌਜਵਾਨਾਂ ਨੂੰ ਭੜਕਾ ਰਿਹਾ ਹੈ।
ਜੀ। ਜੀ।
ਵਾਰ-ਵਾਰ ਪਾਰਲੀਮੈਂਟ ਦੇ ਵਿੱਚ ਭਾਸ਼ਣ ਦਿੱਤੇ ਗਏ, ਉੱਧਰੋਂ ਮਜੀਠੀਆ ਨੇ ਬੜੇ ਸਖਤ ਬਿਆਨ ਦਿੰਦੇ ਸੀ, ਸੁਖਬੀਰ ਬਾਦਲ ਦੇ ਬਿਆਨ ਨੇ, ਰਾਜੇ ਵੜਿੰਗ ਦੇ ਬਿਆਨ ਨੇ, ਹੋਰ ਕਈ ਪਾਰਟੀਆਂ ਦੇ ਸਾਡੇ ਕੋਲ ਬਿਆਨ ਪਏ, ਰਿਕਾਰਡਿੰਗਾਂ ਤੁਹਾਨੂੰ ਭੇਜ ਦਿੰਦੇ ਆ ਵੀ ਕਿਹੜੇ ਕਹਿੰਦੇ ਅਸੀਂ ਅੰਮ੍ਰਿਤਪਾਲ ਨੇ ਪੰਜਾਬ 'ਚ ਉਹ ਕਰਤਾ, ਅੰਮ੍ਰਿਤਪਾਲ ਨੇ ਇਹ ਕਰਤਾ।
ਜੀ। ਹੂੰ।
ਅੱਜ ਉਹ ਹੀ ਅੰਮ੍ਰਿਤਪਾਲ ਦੇ ਹੱਕ 'ਚ ਕਮੇਟੀਆਂ ਬਣਾ ਰਹੇ, ਉਹ ਜਾ ਕੇ ਵਿਰਸਾ ਸਿੰਘ ਵਲਟੋਹੇ ਵਰਗੇ ਉਹ ਜਾ ਕੇ ਉੱਥੇ ਭਾਸ਼ਣ ਦੇ ਰਹੇ ਲੰਮੀਆਂ ਲੰਮੀਆਂ ਬਾਹਾਂ ਕਰਕੇ ਵੀ ਉਹ ਜਥੇਦਾਰ ਅਕਾਲ ਤਖਤ ਸਾਹਿਬ ਨੇ ਵੀ ਹੁਣ ਕਮੇਟੀ ਬਣਾਤੀ ਬਾਦਲਾਂ ਦੇ ਕਹਿਣ ਤੇ।
ਹੂੰ।
ਵੀ ਜੇ ਪਹਿਲੋਂ ਦਿਨ ਤੋਂ ਜਾ ਕੇ ਜਥੇਦਾਰ ਉੱਥੇ ਬੈਠ ਜਾਂਦਾ ਵੀ ਉਹ ਨਾਲ ਜਾਂ ਸਾਥ ਦਿੰਦਾ ਜਥੇਦਾਰ ਨਾਲ, ਉਦੋਂ ਹਰਪ੍ਰੀਤ ਨਾਲ ਉਹ ਮੀਟਿੰਗਾਂ ਵੀ ਕਰਕੇ ਗਿਆ, ਆਪਣਾ ਅੰਮ੍ਰਿਤਪਾਲ ਹਰਪ੍ਰੀਤ ਸਿੰਘ ਨੂੰ ਮਿਲ ਕੇ ਗਿਆ ਜਥੇਦਾਰ ਨੂੰ।
ਹਾਂਜੀ। ਹੂੰ। ਜੀ ਜੀ ਜੀ।
ਤੇ ਉਦੋਂ ਬਾਅਦ ਕਿਸੇ ਦਾ ਕੋਈ ਸਾਲ ਇੱਕ ਨਾ ਬਿਆਨ ਆਉਣਾ, ਅੱਜ ਕੌਮ ਦੇ ਵਿੱਚ ਰੋਸ ਜਾਗਾ ਤੇ ਅੱਜ ਜਥੇਦਾਰ ਨੇ ਫਿਰ ਕੌਮ ਨੂੰ ਐਲਾਨ ਕਰਤਾ ਹੈ।
ਹੂੰ।
ਇਹ 1991 ਕਿ 1999 ਦੀ ਗੱਲ ਹੈ, ਕੁਲਵੰਤ ਸਿੰਘ ਨਾਗੋ ਦੀ ਘਰ ਦੀ ਨੂੰ ਅਰੈਸਟ ਕਰ ਲਿਆ ਸੀ ਗੋਬਿੰਦ ਰਾਮ ਨੇ, ਤੇ ਉਦੋਂ ਜਥੇਦਾਰ ਸੀ ਅਕਾਲ ਤਖਤ ਸਾਹਿਬ ਦਾ ਪ੍ਰੋਫੈਸਰ ਦਰਸ਼ਨ ਸਿੰਘ, ਤੇ ਉਹਨੇ ਐਲਾਨ ਕਰਤਾ ਸੀ ਮੈਂ ਥਾਣਾ ਜਾ ਕੇ ਆਪ ਉੱਥੇ ਬੈਠਾਂਗਾ, ਜਾ ਕੇ ਧਰਨਾ ਲਾ ਕੇ ਕੌਮ ਨੂੰ ਲੈ ਕੇ ਆਪ ਬੈਠਾਂਗਾ।
ਹੂੰ। ਜੀ।
ਤੇ ਰਾਤ ਦੇ 1 ਵਜੇ ਉਹ ਭੈਣ ਨੂੰ ਛੱਡਤਾ ਸੀ ਪੁਲਿਸ, ਰਾਤ ਦੇ 1 ਵਜੇ।
ਜੀ।
ਜਥੇਦਾਰ ਕਮੇਟੀਆਂ ਜ਼ਰੂਰ ਬਣਾ ਰਿਹਾ, ਗੱਲਾਂ ਜ਼ਰੂਰ ਕਰ ਰਿਹਾ, ਸ਼੍ਰੋਮਣੀ ਕਮੇਟੀ ਨੂੰ ਹੁਕਮ ਕਰ ਰਿਹਾ ਹੈ। ਫਿਰ ਸ਼੍ਰੋਮਣੀ ਕਮੇਟੀ ਕਹਿੰਦੇ ਆਸਰੇ ਚੱਲਦੀ, ਉੱਪਰੋਂ ਡਰਾਮੇਬਾਜ਼ੀਆਂ ਕਰ ਰਹੇ।
ਜੀ।
ਸ਼੍ਰੋਮਣੀ ਕਮੇਟੀ ਜੋ ਸੁਖਬੀਰ ਬਾਦਲ ਕਹਿ ਰਿਹਾ ਉਹੀ ਕਰਨਾ ਹੈ, ਜੋ ਵਿਰਸਾ ਸਿੰਘ ਵਲਟੋਹਾ ਨੇ ਕਹਿਣਾ ਉਹੀ ਹੋਣਾ ਹੈ, ਜੋ ਮਜੀਠੀਆ ਨੇ ਕਹਿਣਾ ਉਹੀ ਹੋਣਾ ਉੱਥੇ ਸ਼੍ਰੋਮਣੀ ਕਮੇਟੀ 'ਚ।
ਜੀ। ਪ੍ਰਧਾਨ ਸਾਹਿਬ, ਇਹ ਜੇ ਸੁਖਬੀਰ ਬਾਦਲ ਇਹ ਗੱਲ ਕਰਦੇ ਆ ਸੋਸ਼ਲ ਮੀਡੀਆ ਤੇ, ਕਹਿੰਦੇ ਵੀ ਮੈਂ ਭਾਈ ਅੰਮ੍ਰਿਤਪਾਲ ਨੂੰ ਤੇ ਬੰਦੀ ਸਿੰਘ ਜਿੰਨੇ ਹੈਗੇ ਨੇ ਮੈਂ ਰਿਹਾ ਕਰਾਵਾਂਗਾ, ਮੈਨੂੰ ਵੋਟਾਂ ਪੰਜਾਬ ਦੇ ਲੋਕ ਵੋਟਾਂ ਦੇਣ।
ਅੱਗੇ ਤੈਨੂੰ 3 ਵਾਰੀ ਲਗਾਤਾਰ ਮੁੱਖ ਮੰਤਰੀ ਬਣਿਆ, 3 ਵਾਰੀ ਤੂੰ ਪੰਥ ਦੇ ਨਾਂ ਤੇ ਵੋਟਾਂ ਲਈਆਂ ਨੇ।
ਜੀ।
ਪਹਿਲੋਂ 84 ਦੇ ਨਾਂ ਦੀ ਗੱਲ ਕਰਦਾ ਰਿਹਾ, ਜਦੋਂ 1900 ਕਿੰਨੇ ਜੇ ਦੀ ਸਰਕਾਰ ਬਣੀ, 1997 'ਚ ਬਣਿਆ, ਵੀ ਉਦੋਂ ਇਹ ਮਤਾ ਪਾਇਆ ਪ੍ਰਕਾਸ਼ ਸਿੰਘ ਬਾਦਲ ਨੇ, ਜਿੰਨੇ ਬੰਦੀ ਸਿੰਘ ਆ, ਜਿੰਨੇ ਕੌਮ ਦੇ ਦਿੱਲੀ ਦੇ ਦੰਗਿਆਂ ਦੇ ਮਸਲੇ ਔਰ darbar sahib ਤੇ ਜਿਹੜਾ ਹਮਲਾ ਹੋਇਆ, ਜਿਹੜੇ ਸਿੰਘ ਝੂਠੇ ਪੁਲਿਸ ਮੁਕਾਬਲਿਆਂ ਸ਼ਹੀਦ ਕੀਤੇ ਗਏ ਨੇ, ਉਹ ਮੈਂ ਸਾਰਿਆਂ ਦਾ ਕੌਮ ਨੂੰ ਇਨਸਾਫ ਲੈ ਕੇ ਦਿਆਂਗਾ।
ਜੀ। ਜੀ।
ਜਦੋਂ ਕੌਮ ਨੇ ਗੱਲ ਕੀਤੀ, ਸਰਕਾਰ ਬਣ ਗਈ, ਕਹਿੰਦਾ ਪੁਰਾਣੇ ਜ਼ਖਮ ਨਹੀਂ ਖਰੋਚੀਦਾ।
ਇਹ ਪ੍ਰਕਾਸ਼ ਸਿੰਘ ਬਾਦਲ ਦਾ ਬਿਆਨ ਸੀ, ਪੁਰਾਣੇ ਜ਼ਖਮ ਨਹੀਂ ਖਰੋਚੀਦਾ।
ਜੀ।
ਉਸ ਤੋਂ ਬਾਅਦ ਫਿਰ ਤੁਹਾਡੀ ਸਰਕਾਰ ਬਣੀ 2007 ਦੇ ਵਿੱਚ।
ਜੀ
ਉਦੋਂ ਤੁਸੀਂ ਫਿਰ ਬੰਦੀ ਸਿੰਘਾਂ ਦੀ ਗੱਲ, ਉਦੋਂ ਭਾਈ ਗੁਰਬਖਸ਼ ਸਿੰਘ ਮੋਰਚਾ ਲਾ ਕੇ ਬੈਠਾ ਆਪਣੇ ਅੰਮ੍ਰਿਤਸਰ ਦੀ ਧਰਤੀ ਤੇ।
ਹਾਂਜੀ।
ਤੁਸੀਂ ਉਹਦੇ ਨਾਲ ਧੋਖਾ ਕੀਤਾ, ਉਹਨੂੰ ਸਰੋਵਰ ਦਾ ਜਲ ਪਿਆ ਕੇ ਜਾ ਕੇ ਉਹਦੀ ਭੁੱਖ ਹੜਤਾਲ ਛੁਡਾਈ ਤੇ ਉਹਨੂੰ ਸਿੰਘ ਨੂੰ ਟੈਂਕੀ ਤੋਂ ਛਾਲ ਮਾਰ ਕੇ ਆਪਦੀ ਜੀਵਨ ਲੀਲਾ ਖਤਮ ਕਰਨੀ ਪਈ।
ਜੀ।
ਦੂਸਰੀ ਗੱਲ, ਤੁਹਾਡੀਆਂ ਗੱਲਾਂ ਵਿੱਚ ਬਾਹਰ ਆ ਰਹੀਆਂ ਗੱਲਾਂ ਬਾਹਰ ਆ ਰਹੀਆਂ ਨੇ। ਇੱਕ ਵਾਰੀ ਉਦੋਂ ਮੱਕੜ ਸੀ ਸ਼੍ਰੋਮਣੀ ਕਮੇਟੀ ਦੇ ਅਵਤਾਰ ਸਿੰਘ ਮੱਕੜ ਪ੍ਰਧਾਨ ਸੀ, ਤੇ ਉਹਨੇ ਕਿਹਾ ਵੀ ਬੰਦੀ ਸਿੰਘਾਂ ਦਾ ਬੜਾ ਰੌਲਾ ਪੈ ਰਿਹਾ ਤੇ ਬੰਦੀ ਸਿੰਘ ਆਪਾਂ ਨੂੰ ਰਿਹਾ ਕਰਾ, ਆਪਾਂ ਨੂੰ ਬੋਲਣਾ ਚਾਹੀਦਾ ਸੈਂਟਰ 'ਚ ਜਾ ਕੇ।
ਹਾਂਜੀ ਜੀ।
ਤੇ ਪ੍ਰਕਾਸ਼ ਸਿੰਘ ਬਾਦਲ ਕਹਿੰਦਾ ਵੀ ਸਾਨੂੰ ਸਾਰੇ ਟੱਬਰ ਨੂੰ ਜ਼ਹਿਰ ਦੇ ਦਿਓ, ਫਿਰ ਉਹਨਾਂ ਨੂੰ ਰਿਹਾ ਕਰਾ ਲਓ।
ਜੀ।
ਇਹ ਉਹਨਾਂ ਦੇ ਬਿਆਨ ਨੇ, ਸਾਡੇ ਬਿਆਨ ਨਹੀਂ ਗੇ, ਉਹਨਾਂ ਦੀ ਬਿਆਨੀ ਗੱਲਾਂ ਹੋਈਆਂ ਹੋਈਆਂ ਨੇ। ਦੋ ਤਿੰਨ ਵਾਰੀ 2000 ਉਹ ਆਪਣੇ ਬਾਅਦ ਵਿੱਚ 15 ਚ 14 ਗੁਰੂ ਗ੍ਰੰਥ ਸਾਹਿਬ ਤੋਂ ਬੁਰਜ ਜਵਾਹਰ ਸਿੰਘ ਤੇ ਚੋਰੀ ਹੁੰਦਾ, ਕਹਿੰਦੀ ਹੁਣ ਰਿਪੋਰਟ ਜਨਤਕ ਹੋ ਚੁੱਕੀ ਹੈ, ਡੇਰਾ ਸਰਸਾ ਨੇ ਬੇਅਦਬੀ ਕਰਾਈ।
ਜੀ।
ਤੇ ਹਨੀਪ੍ਰੀਤ ਨੇ ਕਹਿਣ ਤੇ ਕੱਲ੍ਹ ਹੀ ਖਬਰ ਚੱਲ ਰਹੀ, ਸਾਰਾ ਨੂੰ ਖਾ ਰਹੇ ਨੈਟ ਉੱਤੇ ਖਬਰ ਨਾਲ ਭਰੇ ਪਏ ਨੇ ਵੀ ਕਦੋਂ ਉੱਤੇ ਲੋਕਟ ਲਾਏ ਤੇ ਉਹਨਾਂ ਹਨੀਪ੍ਰੀਤ ਨੂੰ ਗੁੱਸਾ ਆ ਗਿਆ ਤੇ ਉਹਨੇ ਫੌਜੋ ਸਾਹਿਬ ਨਾਲ ਰਲ ਕੇ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਓ, ਤੁਸੀਂ ਬੇਅਦਬੀ ਕਰਾਓ। ਤੇ ਉਹਨੇ ਹੁਣ ਉਹ ਕਿਹੜਾ ਬੁਰਜ ਜਵਾਹਰ ਸਿੰਘ ਮਹਾਰਾਜ ਸਰੂਪ ਚੋਰੀ ਕਰਾਇਆ, ਹਨੀਪ੍ਰੀਤ ਦੇ ਕਹਿਣ ਤੇ ਹੋਇਆ।
ਪ੍ਰਧਾਨ ਜੀ, ਜਿਹੜੀ ਗੱਲ ਤੁਸੀਂ ਕਰਦੇ ਹੋ, ਹੁਣ ਤੁਸੀਂ ਗੱਲ ਖੋਲੀ ਹੈਗੀ ਹੈ, ਪ੍ਰਦੀਪ ਕਲੇਰ ਜਿਹੜਾ ਮੁੱਖ ਬੇਅਦਬੀਆਂ ਦਾ ਕਾਂਡ ਦਾ ਆਗੂ ਸੀਗਾ, ਉਹਨੂੰ ਗ੍ਰਿਫਤਾਰ ਕੀਤਾ ਅਯੁੱਧਿਆ ਦੇ ਵਿੱਚ।
ਹੂੰ ਹੂੰ ਹੂੰ।
ਤੇ ਕਿਸੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਦਾ ਕੋਈ ਬਿਆਨ ਆਇਆ ਹੋਵੇ ਜਾਂ SGPC ਦਾ ਬਿਆਨ ਆਇਆ ਹੋਵੇ ਇਹਦੇ ਤੇ ਸਖਤ ਕਾਰਵਾਈ ਕੀਤੀ ਜਾਵੇ, ਕੋਈ ਸੁਣਿਆ ਤੁਸੀਂ ਬਿਆਨ ਇਹੋ ਜਿਹਾ ਕੋਈ?
ਵੇਖੋ ਜੀ, ਕੋਈ ਬਿਆਨ ਨਹੀਂ ਸੁਣਿਆ, ਕੁਛ ਨਹੀਂ ਕੀਤਾ। ਜੇ ਉਹਨਾਂ ਨੇ ਬਿਆਨ ਦਿੰਦੇ ਤੇ ਇਹਨਾਂ ਦੇ ਪਰਦੇ ਆਪਦੇ ਯਾਰ ਹੋਣੇ ਸੀ।
ਜੀ।
ਸ਼੍ਰੋਮਣੀ ਕਮੇਟੀ ਤਾਂ ਹੁਣ ਬਾਦਲਾਂ ਦੀ ਬੁੱਕ, ਸ਼੍ਰੋਮਣੀ ਕਮੇਟੀ ਦੇ ਨਾਂ ਨਹੀਂ ਲਿਆ ਸੀ। ਸ਼੍ਰੋਮਣੀ ਕਮੇਟੀ ਸਾਡੀ ਸ਼ਹੀਦਾਂ ਦੀ ਸੰਸਥਾ ਸੀ, ਸਾਡੇ ਵੱਡਿਆਂ ਨੇ ਖੂਨ ਡੋਲ ਕੇ ਬਣਾਈ ਸੀ।
ਜੀ।
ਅੱਜ ਕੱਲ੍ਹ ਉਹ ਸ਼੍ਰੋਮਣੀ ਕਮੇਟੀ ਬਾਦਲਾਂ ਦੀ ਖਰਕੇਲ ਆ।
ਹੂੰ।
ਪ੍ਰਕਾਸ਼ ਸਿੰਘ ਬਾਦਲ ਉਹਦੇ ਮੁੰਡੇ ਦੀ ਖਰਕੇਲ ਆ। ਜੇ ਕਿਹੜੇ ਉਹਦੇ ਸ਼੍ਰੋਮਣੀ ਕਮੇਟੀ ਦੇ ਦੂਜੇ ਕਿਹੜੇ ਇਹਨਾਂ ਦੇ ਮੰਤਰੀ, ਸਾਬਕਾ ਮੰਤਰੀ ਜਾਂ ਮਜੀਠੀਆ ਏ, ਜੇ ਉਹਨਾਂ ਦੇ ਹੁਕਮ ਉਹ ਮੰਨਦੀ ਆ। ਹੁਣ ਧਾਮੀ ਜਾਂ ਕੋਈ ਵੀ ਉਹ ਜਥੇਦਾਰ ਥੋੜਾ ਪ੍ਰਧਾਨ ਥੋੜਾ ਤੱਕ ਨਾਂ ਦਾ ਬੁੱਤ ਖਿਲਾਰਿਆ ਤੇ ਸ਼੍ਰੋਮਣੀ ਕਮੇਟੀ 'ਚ ਨਾਂ ਦੇ ਇੱਕ ਰਿਮੋਟ ਨੇ, ਉਹਨਾਂ ਦੇ ਚੱਲਣ ਵਾਲੇ ਰਿਮੋਟ ਨੇ ਬਾਦਲ ਪਰਿਵਾਰ ਦੇ।
ਜੀ। ਜੀ ਜੀ। ਦੂਜਾ ਪ੍ਰਧਾਨ ਜੀ, ਜਿਹੜੇ ਸਾਧੂ ਸੰਤ ਹੈਗੇ ਨੇ, ਘੱਟੋ ਘੱਟ 3200 ਸੰਸਥਾਵਾਂ ਹੋਣਗੀਆਂ, ਉਹ ਜਿਹੜੇ ਬੇਅਦਬੀ, ਜਿਨ੍ਹਾਂ ਨੇ ਬੇਅਦਬੀਆਂ ਕਰਵਾਈਆਂ ਨੇ, ਜਿਵੇਂ ਪ੍ਰਦੀਪ ਕਲੇਰ ਦੀ ਆਪਾਂ ਗੱਲ ਕਰਦੇ ਹਾਂ, ਤੇ ਉਹ ਕਿਉਂ ਨਹੀਂ ਬੋਲਦੇ ਭਲਾ?
ਹੂੰ ਹੂੰ। ਵੇਖੋ, ਕਿਹੜੇ ਸਾਧੂ ਸੰਤਾਂ ਦੀ ਗੱਲ ਕਰਦੇ ਹੋ, ਕਿਹੜੇ ਸਾਧੂ ਸੰਤ ਨੇ ਕਿਹੜੇ ਸੇਵਾ ਕਰਨ ਵਾਲੇ ਹੈਗੇ, ਉਹ ਤਾਂ ਦਿਨ ਰਾਤ ਸਾਡੇ ਨਾਲ ਜਾਂਦੇ ਆ।
ਹੂੰ।
ਕਿਹੜੇ ਉਹਨਾਂ ਨੂੰ ਕੌਮ ਦਾ ਦਰਦ ਹੈ, ਕਿਹਨਾਂ ਨੂੰ ਪੰਥ ਦਾ ਦਰਦ ਹੈ, ਤੇ ਕਿਹੜੇ ਗੁਰੂ ਨੂੰ ਪਿਆਰ ਕਰਦੇ ਆ, ਧੰਨ ਗੁਰੂ ਗ੍ਰੰਥ ਸਾਹਿਬ, ਸਾਧ ਤੋਂ ਸਾਰੇ ਸਾਧੂ ਨਾਲ ਤੁਰਦੇ ਆ ਆਪਦੇ ਜੋ।
ਪ੍ਰਧਾਨ ਜੀ, ਸਪਸ਼ਟ ਗੱਲ ਹੈਗੀ ਹੈ ਕਿ ਬਾਬਾ ਬੁੱਢਾ ਦਲ, ਬਾਬਾ ਤਰਨਾ ਦਲ, ਬਾਬਾ ਬਿਧੀ ਚੰਦ ਤੇ ਹੋਰ ਵੀ ਸੰਸਥਾਵਾਂ ਹੈਗੀਆਂ ਨੇ, ਜਿਵੇਂ ਆਪਾਂ ਨਾਨਕਸਰ ਸੰਪਰਦਾਵਾਂ ਕਹਿ ਲਈਏ, ਤੇ ਇਹ ਸੰਪਰਦਾਵਾਂ ਦੇ ਵਿੱਚੋਂ ਕੋਈ ਆਵਾਜ਼ ਬੁਲੰਦ ਕਰਦਾ ਤੁਹਾਡੇ ਸਾਹਮਣੇ?
ਹੂੰ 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 ਹੂੰ।
ਵੇਖੋ ਨਾ, ਇਹਨਾਂ ਉਹੀ ਤੈਨੂੰ ਗੱਲ ਕਰਨ ਲੱਗੇ ਤੂੰ ਵਿੱਚੋਂ ਗੱਲ ਹੋਰ ਪਾਸੇ। ਇਹ ਕਿਹੜੇ ਨੇ ਨਾ ਕਿਹੜੇ, ਚਲੋ ਕੋਈ ਨਿਹੰਗ ਸਿੰਘ ਵੀ ਨਾਲ ਕਈ ਜਾਂਦੇ ਨਿਹੰਗ ਸਿੰਘ ਜਿੱਥੇ ਕੱਲ੍ਹ ਹੀ ਉੱਥੇ ਪਹੁੰਚੀ ਹੋਇਆ ਸੀ, ਆਪਾਂ ਗਏ ਤਾਂ ਟਾਂਡੇ।
ਜੀ ਜੀ।
ਫਿਰ ਕਿਹੜੇ ਅਸਲੀ ਕਿਹੜੇ ਸੰਤ ਸਰਕਾਰੀ ਸੰਤ ਨੇ, ਕਿਵੇਂ ਹਰਨਾਮ ਸਿੰਘ ਧੁੰਮਾ ਨੇ ਇੱਕ ਸੰਤ ਸਮਾਜ ਬਣਾਇਆ ਹੈ।
ਹੂੰ।
ਉਹਨੇ ਉਹ ਕਹਿੰਦਾ ਮੈਂ 150 ਸੰਤ ਆ।
ਜੀ।
ਉਹ 150 ਸੰਤ ਦੀ ਆਪਦੀ ਕਮੇਟੀ ਬਣਾਈ ਫਿਰਦਾ ਹੈ ਤੇ 150 ਸੰਤ ਨੇ ਤੇ ਬਾਦਲਾਂ ਨੂੰ ਸਪੋਰਟ ਦੇਤੀ ਤੇ ਡੇਰੇ ਸਰਸੇ ਨੂੰ ਵੀ ਦੇਤੀ, ਹੋਰ ਸਾਰਿਆਂ ਨੇ ਬਾਦਲਾਂ ਨੂੰ ਸਪੋਰਟ ਕਰਤੀ।
ਜੀ। ਜੀ।
ਫਿਰ ਉਹ 150 ਸੰਤ ਦੀ ਵੋਟ ਕਿੱਥੇ ਗਈ ਤੇ ਕਿਹੜੀ ਸਾਰੇ ਇਹਨਾਂ ਸੰਤਾਂ ਨੇ ਕਿੱਧਰ ਗਈਆਂ ਵੋਟਾਂ? ਤੇ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਕਿੰਨਾ ਬੇਅਦਬੀ ਕਰਾਈ, ਸਾਰੇ ਨੇ ਨੌਜਵਾਨਾਂ ਨੇ ਇਹਨਾਂ ਨੂੰ ਬਾਟੀ ਵਾਂਗੂ ਮਾਂਜ ਕੇ ਰੱਖਤਾ ਅਕਾਲੀ ਦਲ ਨੂੰ।
ਜੀ। ਜੀ।
ਇਹ ਗੱਲ ਹੈਗੀ ਵੀ ਸੰਤ ਉਹ ਨਾਂ ਦੇ ਸੰਤ ਨੇ, ਚੋਲਿਆਂ ਵਾਲੇ ਸੰਤ ਨੇ, ਪੰਥ ਦਾ ਉਹਨਾਂ ਦਾ ਕੋਈ ਦਰਦ ਨਹੀਂ। ਉਹ ਆਪਦੇ ਗੋਲਕਾਂ ਭਰਨ ਵਾਲੇ ਨੇ, ਘਰਾਂ 'ਚ ਆਪਦੇ ਆਪਣੇ ਐਸ਼ ਵਾਲੀ ਜ਼ਿੰਦਗੀ ਜਿਉਣ ਵਾਲੇ ਸੰਤ ਨੇ। ਲੋਕਾਂ ਦੇ ਪੈਸਿਆਂ ਤੇ ਬਾਹਰੋਂ ਮੰਗਾ ਕੇ ਨਾਂ ਰੱਖ ਕੇ ਫੋਟੋਆਂ ਵੀਡੀਓ ਪਾ ਕੇ ਬਾਹਰ ਤੇ ਲੋਕਾਂ ਨੂੰ ਲੁੱਟ ਕੇ ਤੇ ਆਪਦੇ ਘਰ ਭਰਦੇ ਆ, ਆਪਦੇ ਡੇਰੇ ਬਣਾਉਂਦੇ ਆ, ਆਪਦੇ ਡੇਰੇ ਚਲਾਉਂਦੇ ਆ। ਉਹ ਸੰਤ ਨਹੀਂ ਕਹਿ ਸਕਦੇ, ਉਹ ਚੋਲੇ ਵਾਲੇ ਭੇਖੀ ਕਹਿ ਸਕਦੇ ਆ। ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਸੰਤ।
ਜੀ ਜੀ।
ਜਿਹੜੇ ਸੰਤ ਨੇ ਉਹ ਸੰਤ ਜਰਨੈਲ ਸਿੰਘ ਸੀਗਾ, ਸੰਤ ਬਾਬਾ ਕਰਤਾਰ ਸਿੰਘ ਸੀਗਾ, ਹੋਰ ਸੰਤ ਮਹਾਤਮਾ ਸਾਧੂ ਹੈਗੇ ਨੇ ਜਿਹੜੇ ਅੱਜ ਵੀ ਉਹ ਕੌਮ ਦੀ ਸੇਵਾ 'ਚ ਲੱਗੇ ਹੋਏ ਨੇ।
ਜੀ।
ਤੇ ਇਹਨਾਂ ਉਹ ਸੰਤ ਕਿਹੜੇ ਬਣਾਉਟੀ ਸੰਤਾਂ ਦੀ ਮੈਂ ਗੱਲ ਨਹੀਂ ਕਰ ਸਕਦਾ, ਉਹ ਤਾਂ ਬੜੇ ਇਹ ਪੰਜਾਬ 'ਚ ਮੈਂ ਨਾ 150 ਸੰਤ ਫਿਰਦਾ ਹੋਣਾ।
ਹੂੰ।
ਤੇ ਦੂਜੀ ਗੱਲ ਹੈਗੀ ਅੰਮ੍ਰਿਤਪਾਲ ਨੇ ਸਿੰਘਾਂ ਨੇ ਅੱਜ ਵੀ ਰਿਹਾ ਹੋਣਾ, ਕੱਲ੍ਹ ਵੀ ਇੱਕ ਦਿਨ ਹੋਣਾ ਹੈ। ਫਿਰ ਇਹਨਾਂ ਦੇ ਪੱਲੇ ਨਹੀਂ ਕੁਝ ਮਿਲਣਾ।
ਜੀ।
ਇਹਨਾਂ ਕਿਹੜੇ ਬੰਦੇ ਆ ਸੁਖਬੀਰ, ਮੈਂ ਅੱਜ ਵੀ ਕਹਿੰਦਾ ਕੌਮ ਨੂੰ ਅਪੀਲ ਕਰਦਾ, ਬਾਦਲ ਪਰਿਵਾਰ ਦੇ ਲੈਲੀਪੋਪਾਂ 'ਚ ਨਾ ਆਵੇ ਕੌਮ।
ਜੀ।
ਕੌਮ ਆਪਣੀ ਏਕਤਾ ਕਰਕੇ ਆਪਣੇ ਸੰਘਰਸ਼ ਆਪਣੇ ਹੱਥੀਂ ਲੜੇ। ਸੰਤਾਂ ਨੇ ਸਰੋਪੇ ਤਾਂ ਅੰਮ੍ਰਿਤਪਾਲ ਨੂੰ ਬੜੇ ਪਾਏ ਸੀ ਜਦੋਂ ਉੱਥੇ ਆਇਆ ਨਾ, ਕਿੰਨੀ ਤਰੀਕ ਨੂੰ ਦਸਤਾਰਬੰਦੀ ਹੋਈ ਰੋਡੇ ਪਿੰਡ, ਉੱਥੇ ਵੀ ਸੰਤਾਂ ਦਾ ਸਟੇਜ ਹੜ੍ਹ ਆਇਆ ਹੋਇਆ ਸੀਗਾ।
ਜੀ। ਹਾਂਜੀ। ਬਿਲਕੁਲ ਜੀ।
ਉਹ ਸੰਤ ਮੈਂ ਨਹੀਂ ਵੇਖੇ ਵੀ ਸੰਤ ਕਿਸੇ ਮੋਰਚੇ 'ਚ ਆਉਂਦੇ ਅੰਮ੍ਰਿਤਪਾਲ ਦੇ, ਉਹ ਤੋਂ ਬਾਅਦ ਹੱਕ 'ਚ ਹਾਂ ਦਾ ਨਾਅਰਾ ਮਾਰਦੇ। ਉਹ ਸੰਤ ਮੈਨੂੰ ਨਹੀਂ ਪਤਾ ਕਿੱਧਰ ਗਾਇਬ ਹੋ ਗਏ ਨੇ। ਉਹ ਜਥੇਬੰਦੀਆਂ ਪਤਾ ਨਹੀਂ ਕਿੱਧਰ ਗਾਇਬ ਹੋ ਗਈਆਂ ਨੇ।
ਹੂੰ। ਜੀ।
ਉਹ ਜਥੇਬੰਦੀਆਂ ਮੈਂ ਉਹ ਤੋਂ ਬਾਅਦ ਨਹੀਂ ਵੇਖੀਆਂ ਕਿੰਨਾਂ ਨੇ ਅੰਮ੍ਰਿਤਪਾਲ ਨੂੰ ਉੱਤੇ ਮੈਂ ਨਾ ਪੱਗਾਂ ਨਾਲ ਉਹਦਾ ਸਿਰ ਭਰਤਾ ਸੀਗਾ, 100-150 ਪੱਗ ਦੇ ਸਿਰ ਤੇ ਰੱਖਤੀ ਸੀ।
ਹਾਂ,
ਤੇ ਕਿਦਣ ਅੰਮ੍ਰਿਤਪਾਲ ਅਰੈਸਟ ਹੋਊਗਾ ਨਾਲ ਹੀ ਉਹ ਜਥੇਬੰਦੀਆਂ ਅੰਮ੍ਰਿਤਪਾਲ ਨਾਂ ਤੋਂ ਗਾਇਬ ਹੋ ਗਈਆਂ ਨੇ। ਹੁਣ ਮੇਰੇ ਵਰਗੇ ਜਿਹੜੇ ਕਿਰਤੀ ਸਿੱਖ ਨੇ ਜਾਂ ਪਿੰਡਾਂ 'ਚ ਰਹਿਣ ਵਾਲੇ, ਉਹ ਨੌਜਵਾਨ ਵਿਚਾਰੇ ਉੱਥੇ ਮੋਰਚੇ ਲਾ ਕੇ ਬੈਠੇ ਨੇ, ਆਪਦਾ ਸੰਘਰਸ਼ ਲੜਦੇ ਨੇ, ਪਰ ਉਹ ਸੰਤ ਨਹੀਂ ਮੈਨੂੰ ਦਿਸੇ।
ਗਾਇਬ ਹੋ ਗਏ ਵਾਕਿਆ ਸਹੀ। ਜੀ।
ਇਹ ਗੱਲ ਭਾਈ, ਉਹ ਸੰਤ ਨਹੀਂ ਲੱਭੇ ਕਿੱਧਰ ਸੰਤਾਂ ਨੇ।
ਪ੍ਰਧਾਨ ਜੀ, ਲਾਸਟ ਸਵਾਲ ਹੈਗਾ ਕਿ ਸੁਖਬੀਰ ਸਿੰਘ ਬਾਦਲ ਦਾ 10 ਸਾਲ ਲਗਾਤਾਰ ਰਾਜ ਰਿਹਾ ਸੀਗਾ ਤੇ ਉਸ ਟਾਈਮ ਬੰਦੀ ਸਿੰਘ ਯਾਦ ਨਹੀਂ ਆਏ, ਅੱਜ ਪੰਜਾਬ ਬਚਾਓ ਯਾਤਰਾ ਕੱਢਦੇ ਆ, ਤੇ ਥੋੜੇ ਸ਼ਬਦਾਂ 'ਚ ਕਹਿ ਦਿਓ।
ਹਾਂਜੀ। ਹੂੰ ਹੂੰ ਅੱਛਾ। ਹੂੰ। ਵੇਖੋ, ਮੈਂ ਪਹਿਲੇ ਵੀ ਗੱਲ ਕਰ ਚੁੱਕਾ ਵੀ 15 ਸਾਲ ਲਗਾਤਾਰ ਰਾਜ ਕੀਤਾ, 5 ਸਾਲ ਇੱਕ ਵਾਰੀ ਕੀਤਾ ਤੇ 10 ਸਾਲ ਇੱਕ ਵਾਰੀ ਕੀਤਾ।
ਹੂੰ।
ਉਹਨਾਂ ਦੇ ਮੂੰਹ ਤੇ ਕਦੀ ਜਾ ਕੇ ਦਿੱਲੀ ਕਿਹੜੀ ਸੈਂਟਰ ਦੀ ਸਰਕਾਰ ਸੀ ਤੇ ਉਹਨਾਂ ਨਾਲ ਵੀ ਸਮਝੌਤਾ ਰਿਹਾ।
ਜੀ।
ਹੂੰ।
ਉਹਨਾਂ ਨੇ ਰਿਲਾਇੰਸ ਰਿਹਾ, ਉਦੋਂ ਵੀ ਗੱਲ ਨਹੀਂ ਕੀਤੀ ਜਾ ਕੇ। ਬੀਜੇਪੀ ਨੇ ਕਰਨੇ ਸੀ ਨਾ 1996 ਚ, ਉਦੋਂ ਵੀ ਸੈਂਟਰ 'ਚ ਬੀਜੇਪੀ ਦੀ ਸਰਕਾਰ ਸੀ, ਅਟਲ ਬਿਹਾਰੀ ਵਾਜਪੇਈ ਪ੍ਰਧਾਨ ਸੀਗਾ, ਪ੍ਰਧਾਨ ਮੰਤਰੀ ਸੀ, ਉਦੋਂ ਹੀ ਮੁੱਦਾ ਚੁੱਕ ਲੈਂਦਾ ਬੰਦੀ ਸਿੰਘਾਂ ਦਾ, ਉਦੋਂ ਹੀ ਕਿਹੜੇ ਉਹਨਾਂ ਦੰਗਿਆਂ ਦਾ ਮੁੱਦਾ ਚੁੱਕ ਲੈਂਦਾ ਸਾਡਾ ਮਸਲਾ, ਉਦੋਂ ਵੀ ਬੀਜੇਪੀ ਦਾ ਰਿਲਾਇੰਸ ਸੀਗਾ।
ਜੀ ਜੀ।
ਉਸ ਤੋਂ ਬਾਅਦ ਵਿੱਚ ਫਿਰ ਰਿਲਾਇੰਸ ਦੀ ਸਰਕਾਰ punjab ਚੱਲੀ ਤੇ ਸੈਂਟਰ 'ਚ ਵੀ ਰਿਲਾਇੰਸ ਚੱਲਿਆ, ਆਪ ਹਰਸਿਮਰਤ ਕੌਰ ਦੋ ਵਾਰੀ ਮਿਨਿਸਟਰ ਬਣੀ, ਹੋਰ ਵੀ ਇਹਨਾਂ ਦੇ ਸੈਂਟਰ 'ਚ ਮਿਨਿਸਟਰ ਰਹੇ।
ਜੀ ਜੀ
ਫਿਰ ਉਦੋਂ ਕਿਉਂ ਨਹੀਂ ਬੰਦੀ ਸਿੰਘਾਂ ਦੀ ਗੱਲ ਕੀਤੀ, ਉਦੋਂ ਕਿਉਂ ਨਹੀਂ ਯਾਦ, ਅੱਜ ਕਿਉਂ ਲੋਕਾਂ ਨੂੰ ਗੁੰਮਰਾਹ ਕਰ ਰਿਹਾ?
ਜੀ।
ਮੈਂ ਤਾਂ ਇਹੀ ਅਪੀਲ ਕਰਾਂਗਾ ਵੀ ਅੱਜ ਫਿਰ ਕੌਮ ਸਿੱਖ ਕੌਮ ਨੂੰ ਗੁੰਮਰਾਹ ਕਰ ਰਿਹਾ ਹੈ, ਝੂਠ ਬੋਲ ਰਿਹਾ ਹੈ, ਆਪਣੀਆਂ ਵੋਟਾਂ ਦੀ ਗੱਲ ਕਰ ਰਿਹਾ ਹੈ।
ਹੂੰ।
ਕੌਮ ਇਸ ਪਰਿਵਾਰ ਤੋਂ ਸੰਚੇਤ ਹੋ ਜਾਵੇ, ਜਿੰਨਾ ਕੌਮ ਦਾ ਇਸ ਪਰਿਵਾਰ ਨੇ ਨੁਕਸਾਨ ਕੀਤਾ ਸਿੱਖਾਂ ਦਾ, ਇਹਨਾਂ ਔਰੰਗਜ਼ੇਬ ਨੇ ਨਹੀਂ ਕੀਤਾ, ਇਹਨਾਂ ਨਾਦਰ ਸ਼ਾਹ ਨੇ ਨਹੀਂ ਕੀਤਾ, ਇਹਨਾਂ ਅਬਦਾਲੀ ਨੇ ਨਹੀਂ ਕੀਤਾ, ਇਹਨਾਂ ਅੰਗਰੇਜ਼ਾਂ ਨੇ ਨਹੀਂ ਕੀਤਾ, ਕਿੰਨਾ ਇਸ ਪਰਿਵਾਰ ਨੇ ਕੀਤਾ।
ਜੀ
ਅੱਜ ਸਾਰੇ ਸਾਡੀ ਜੇ ਪਰਿਵਾਰ ਹੈ ਸਹੀ ਤਰੀਕੇ ਨਾਲ ਕੌਮ ਦੀ ਸੇਵਾ ਕਰਦਾ ਤੇ ਸਾਰੀ ਦੁਨੀਆ 'ਚ ਤੇ ਅਸੀਂ ਸਿੱਖ ਬਣਾ ਸਕਦੇ ਹਾਂ। ਕਿੰਨਾ ਸਾਡੀ ਸ਼੍ਰੋਮਣੀ ਕਮੇਟੀ ਬਜਟ ਸੀਗਾ, ਅਸੀਂ ਸਾਰੀ ਦੁਨੀਆ ਦੇ ਪ੍ਰਚਾਰ ਕਰਕੇ ਲੋਕ ਦੁਨੀਆ ਨੂੰ ਸਿੱਖੀ ਨਾਲ ਜੋੜ ਸਕਦੇ।
ਬਿਲਕੁਲ ਜੀ।
ਇਹ ਤਾਂ ਸਿੱਖੀ ਨੂੰ ਤੋੜ ਰਹੇ ਨੇ। ਡੇਰਿਆਂ 'ਚ ਜਦੋਂ ਡੇਰਿਆਂ 'ਚ ਜਾ ਕੇ ਮੱਥੇ ਟੇਕਦੇ ਆ, ਕਦੋਂ ਸਰਸੇ ਵੱਲ ਨੂੰ ਮੱਥਾ ਟੇਕਦੇ ਨੇ, ਜਦੋਂ ਅਸ਼ੂਤੋਸ਼ ਨੂੰ ਮੱਥਾ ਟੇਕਦੇ ਨੇ ਜਾਂ ਆਪਣੇ ਤੇ ਉਹਨਾਂ ਪਖੰਡੀਆਂ ਨੂੰ ਮੱਥਾ ਟੇਕਦੇ ਨੇ, ਉਦੋਂ ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਆਉਂਦੀ ਵੀ ਗੁਰੂ ਗ੍ਰੰਥ ਸਾਹਿਬ 'ਚ ਕੋਈ ਸ਼ਕਤੀ ਨਹੀਂ, ਇਹ ਤਾਂ ਹੀ ਇਹਨਾਂ ਕੋਲ ਆ ਰਹੇ ਵੀ ਇਹਨਾਂ ਕੋਲ ਜਾਓ, ਇਹ ਆਪਦੇ ਗੁਰੂ ਨਹੀਂ ਬਣੇ ਤੇ ਕੌਮ ਦਾ ਕੀ ਸਵਾਰ ਲੈਣਗੇ।
ਜੀ ਜੀ। ਹੂੰ। ਜੀ।
ਇਹ ਗੱਲ ਹੈਗੀ ਵੀ ਇਹਨਾਂ ਦੇ ਕੌਮ ਸੰਚੇਤ ਹੋਵੇ, ਨੌਜਵਾਨ ਵਾਕਿਆ ਅੱਗੇ ਸੰਚੇਤ, ਫਿਰ ਬੇਨਤੀ ਕਰਨਾ ਵੀ ਨੌਜਵਾਨ ਇਸ ਪਾਰਟੀ ਤੋਂ, ਇਸ ਪਰਿਵਾਰ ਤੋਂ ਸੰਚੇਤ ਹੋ ਜਾਵੇ ਤੇ ਕੌਮ ਦਾ ਭਲਾ ਹੋ ਜਾਊਗਾ।
ਬਿਲਕੁਲ ਜੀ ਬਿਲਕੁਲ।
ਕੌਮ ਆਪ 'ਚ ਏਕਾ ਕਰਕੇ ਸ਼੍ਰੋਮਣੀ ਕਮੇਟੀ ਇਲੈਕਸ਼ਨ ਲੜਨ, ਏਕਾ ਕਰਕੇ ਕੌਮ ਆਪਣੀ ਕਿਹੜੀ ਆਹ 2024 ਇਲੈਕਸ਼ਨ ਲੜੇ ਤੇ ਆਪਦੇ ਕੋਈ MP ਕੌਮ ਬਣਾ ਕੇ ਪਾਰਲੀਮੈਂਟ 'ਚ ਭੇਜੇ, ਕਿਹੜੀ ਕੌਮ ਦੀ ਗੱਲ ਕਰ ਸਕਣ, ਉਹੋ ਜਿਹੇ ਬੰਦੇ ਆਪ ਸਭੀ ਵਾਲੇ ਪਾਰਲੀਮੈਂਟ ਜਾਣ। ਇੱਥੇ ਸ਼੍ਰੋਮਣੀ ਕਮੇਟੀ ਦਾ ਢਾਂਚਾ ਯਾਦ ਹੋਵੇ, ਸਾਡਾ ਜਥੇਦਾਰ ਅਕਾਲ ਤਖਤ ਦਾ ਯਾਦ ਹੋਵੇ ਤੇ ਸਾਡੀ ਆਪਣੀ ਕਿਹੜੀ ਉਹ ਉਦੋਂ ਆਵਾਜ਼ ਦੇਵੇ, ਸਾਰੀ ਕੌਮ ਜਥੇਦਾਰ ਦੇ ਕਹਿਣ ਤੇ ਇਕੱਠੀ ਹੋ ਜਾਵੇ ਤੇ ਉਹ ਇਸ ਤਰੀਕੇ ਦੀ ਜਦੋਂ ਕੌਮ 'ਚ ਆਊਗਾ ਬਦਲਾਅ, ਫਿਰ ਕੌਮ ਦਾ ਭਲਾ ਹੋ ਸਕਦਾ, ਤੇ ਐਵੇਂ ਨਹੀਂ ਹੋ ਸਕਦਾ ਜੀ।
ਜੀ ਜੀ। ਪ੍ਰਧਾਨ ਜੀ, ਅੱਜ ਸੁਖਬੀਰ ਬਾਦਲ ਢੰਡੋਰਾ ਬੜਾ ਪਿੱਟਦਾ ਵੀ ਅੱਜ ਗੁੰਡਾਗਰਦੀ ਬਹੁਤ ਹੈ, ਨਸ਼ਾ ਬਹੁਤ ਜ਼ਿਆਦਾ ਤੇ ਨੌਜਵਾਨ ਮਰਦੇ ਪਏ ਨੇ। ਕੀ ਇਹਨਾਂ ਦੇ ਰਾਜ ਵਿੱਚ ਨਸ਼ੇ ਨਾਲ ਲੋਕ ਨਹੀਂ ਮਰਦੇ ਸੀ ਨੌਜਵਾਨ?
ਉਹਨੂੰ ਕਹੋ ਤੇਰੇ ਸਾਲੇ ਤੇ ਅੱਗੇ ਕਿੰਨੀ ਵਾਰ ਜੇਲ੍ਹ ਕੱਟ ਕੇ ਆਇਆ, ਮਜੀਠੀਆ ਕਿਹੜਾ ਤੂੰ ਮੰਤਰੀ ਵੀ ਬਣਾਇਆ ਤੇ ਸਭ ਕੁਝ ਬਣਾਇਆ ਉਹਨੂੰ, ਤੇ ਉਹ ਜੇਲ੍ਹ ਕਿੰਨੀ ਵਾਰ ਕੱਟ ਕੇ ਆਇਆ ਤੇ ਹੁਣ ਫਿਰ ਉਹਨੂੰ ਸੰਮਣ ਆਏ, ਨਸ਼ੇ ਦੇ ਸੰਮਣ ਆਏ ਹੋਏ ਨੇ ਭੋਲੇ ਵਾਲੇ ਕੇਸ 'ਚ, ਤੇ ਪਹਿਲਾਂ ਉਹਨੂੰ ਤਾਂ ਨਸ਼ੇ ਰੋਕ ਲਾ ਆਪਦੇ ਸਾਲੇ ਨੂੰ, ਤੇ ਤੂੰ ਆਪ ਕਿੰਨੇ ਚਿਰ ਨਸ਼ੇ ਖਾ ਪਿੱਛੇ ਤੈਨੂੰ ਤੂੰ ਨਾ ਆਪਦੇ ਪਿਓ ਨੂੰ ਵੀ ਪਿਤਾ ਸਮਾਨ ਕਹਿ ਜਾਂਦਾ ਨਸ਼ੇ 'ਚ ਖਾ ਕੇ।
ਹੂੰ। ਜੀ। ਹੂੰ।
ਇਹ ਗੱਲਾਂ ਸਾਰੀਆਂ ਹੈਗੀਆਂ ਵੀ ਨਸ਼ਾ ਤੇ ਸਾਰਾ ਸ਼ੁਰੂ ਵੀ ਨਾ ਬਾਦਲ ਪਰਿਵਾਰ ਨੇ ਕੀਤਾ, ਤੇ ਚਲੋ ਬਾਕੀ ਸਰਕਾਰਾਂ ਨੇ ਕੁਛ ਨਹੀਂ ਰੁਕਿਆ, ਪਰ ਵਧਾਇਆ, ਸਭ ਤੋਂ ਵੇਚਣਾ ਇਹਨਾਂ ਸ਼ੁਰੂ ਕੀਤਾ, ਚਿੱਟਾ ਇਹਨਾਂ ਲਿਆਂਦਾ punjab ਦੀ ਧਰਤੀ 'ਤੇ, ਸਾਡੇ ਨੌਜਵਾਨ ਚਿੱਟੇ ਦਾ ਪਤਾ ਹੀ ਨਹੀਂ ਹੈਗਾ।
ਜੀ ਜੀ ਜੀ।
ਇਹ ਗੱਲ ਜੀ ਭਾਜੀ।
ਪ੍ਰਧਾਨ ਜੀ, ਸਮਾਂ ਦੇਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਆਪ ਜੀ ਦਾ ਵੀ ਬਹੁਤ ਧੰਨਵਾਦ, ਤੁਸੀਂ ਸਾਡੀ ਗੱਲ ਦੁਨੀਆ ਤੱਕ ਪਹੁੰਚਾਈ, ਆਪ ਜੀ ਦਾ ਵੀ ਨਿਸ਼ਾਨ ਸਿੰਘ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।